ਅੱਗ ਦੇ ਖੌਫਨਾਕ ਤਾਂਡਵ ਦੀਆਂ ਇਹ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੁਰਖ ਲਾਲ ਅੱਗ ਨੇ ਆਪਣਾ ਤਾਂਡਵ ਕਰ ਰੱਖਿਆ ਹੈ। ਕਾਲੇ ਧੂਏ ਨੇ ਅਸਮਾਨ ਨੂੰ ਢੱਕ ਲਿਆ ਹੈ ਤੇ ਇਸ ਵੱਡੇ ਹਾਦਸੇ ਦੇ ਚੱਲਦਿਆਂ ਲੋਕ ਇਕੱਠੇ ਹੋ ਗਏ ਨੇ। ਗਲੀ ਵਿੱਚ ਖੜੇ ਇਹ ਲੋਕ ਇਸ ਅੱਗ ਦੀਆਂ ਲਪਟਾਂ ਨੂੰ ਦੇਖਦੇ ਹੋਏ ਨਜ਼ਰ ਆ ਰਹੇ ਨੇ ਤੇ ਹੈਰਾਨ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਅੱਗ ਲੱਗੀ ਹੈ ਤੇ ਅੱਗ ਇੰਨੀ ਜ਼ਿਆਦਾ ਖੌਫਨਾਕ ਸੀ ਜਿਸ ਦੇ ਚੱਲਦਿਆਂ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਗਿਆ। ਇਹ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਫੈਕਟਰੀ ਦੇ ਅੰਦਰ ਦੀਆਂ ਨੇ, ਜਿੱਥੇ ਕਿ ਫਾਇਰ ਬ੍ਰਿਗੇਡ ਅਧਿਕਾਰੀਆਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਇਆ ਜਾ ਰਿਹਾ ਹੈ ਤੇ ਨੁਕਸਾਨ ਦੀਆਂ ਤਸਵੀਰਾਂ ਵੀ ਤੁਹਾਡੇ ਸਾਹਮਣੇ ਨੇ। ਉੱਥੇ ਇਸ ਭਿਆਨਕ ਹਾਦਸੇ ਦੇ ਵਿੱਚ ਤਕਰੀਬਨ 10 ਲੱਖ ਦਾ ਫੈਕਟਰੀ ਮਾਲਕ ਦਾ ਨੁਕਸਾਨ ਹੋ ਗਿਆ।
ਰਾਜਸਥਾਨ ਦੇ ਰਹਿਣ ਵਾਲਾ ਸਰ, ਭੁਜੀਆ ਬਣਾਉਂਦੇ ਇੱਥੇ ਤੇ ਕੋਈ ਤਾਰ ਸ਼ੋਰਟ ਸਰਕਟ ਹੋ ਗਿਆ, ਅੱਗ ਲੱਗ ਗਈ, ਹੋ ਗਈ 10-15 ਲੱਖ ਦਾ ਨੁਕਸਾਨ ਵੀ ਮੈਨੂੰ ਘੱਟੋ ਘੱਟ।
ਕਿੰਨੇ ਵਜੇ ਦੀ ਘਟਨਾ ਹੈ?
1:30 ਵਜੇ ਦੀ ਹੈ ਸਰ।
ਕੀ ਕੀ ਬਣਾਇਆ ਜਾ ਰਿਹਾ ਸੀ?
ਭੁਜੀਆ, ਕੱਲਾ ਭੁਜੀਆ ਹੀ ਬਣਦਾ ਇੱਥੇ।
ਕਿੰਨੇ ਕੁ ਦਾ ਨੁਕਸਾਨ ਹੋਇਆ?
15 ਲੱਖ ਦਾ ਲਮਸਮ ਹੋ ਗਿਆ ਸਰ।
ਕਾਹਦੇ ਨਾਲ ਹੋਇਆ, ਕੋਈ ਪਤਾ ਲੱਗਾ?
ਬਿਜਲੀ ਨਾਲ ਤਾਰ ਸਰਕਟ ਆਪਸੇ ਜਾਂ ਦੋ ਭੱਟੀ ਵਾਲਾ ਸਭ ਤਾਰ ਸਰਕਟ ਹੋ ਗਿਆ ਸੀ।
ਕੀ ਮੰਗ ਕਰਦੇ?
ਤੇ ਸਰਕਾਰ ਜੋ ਦੇਵੇ ਅਸੀਂ ਤਾਂ ਲੈ ਲਾਂਗੇ, ਕੀ ਮੰਗ ਕਰੀਏ ਦੱਸੋ, ਜੋ ਸਰਕਾਰ ਇੱਛਾ ਹੋਵੇ ਦੇ ਦੇਵੇ।
ਉਧਰ ਜਿਵੇਂ ਹੀ ਇਸ ਅੱਗ ਲੱਗਣ ਦੀ ਘਟਨਾ ਦੇ ਬਾਰੇ ਦੇ ਵਿੱਚ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ ਤੇ ਤੁਸੀਂ ਵੀ ਸੁਣੋ ਕਿ ਫਾਇਰ ਅਫਸਰ ਦਾ ਇਸ ਪੂਰੇ ਹਾਦਸੇ ਦੇ ਬਾਰੇ ਵਿੱਚ ਕੀ ਕੁਝ ਕਹਿਣਾ ਹੈ।
ਵੱਜ ਕੇ 46 ਮਿੰਟ ਤੇ ਸਾਡੇ ਦਫ਼ਤਰ ਦੇ ਲੈਂਡਲਾਈਨ ਫੋਨ ਤੇ ਸਾਨੂੰ ਮੈਸੇਜ ਮਿਲਿਆ ਵੀ ਕੱਚਾ ਭਾਗਸਰ ਰੋਡ ਤੇ ਇੱਕ ਭੁਜੀਆ ਬਣਾਉਣ ਵਾਲੀ ਫੈਕਟਰੀ ਹੈ, ਜਿਹਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ, ਜਿਸ ਤੇ ਅਸੀਂ ਉਸੇ ਟਾਈਮ ਹੀ ਆਪਣੀ ਗੱਡੀ ਵੱਡਾ ਫਾਇਰ ਟੈਂਡਰ ਟਰਨ ਆਊਟ ਕੀਤਾ ਤੇ ਮੈਂ ਦਫ਼ਤਰ ਦੇ ਵਿੱਚ ਸੀ। ਸਾਨੂੰ ਪਤਾ ਲੱਗਿਆ ਉੱਪਰੋਂ ਆਕਾਸ਼ 'ਚ ਧੂੰਆਂ ਦੇਖ ਕੇ ਵੀ ਅੱਗ ਜ਼ਿਆਦਾ। ਮੈਂ ਨਾਲ ਦੇ ਨਾਲ ਆਪਦੀ ਟੀਮ ਨੂੰ ਲੈ ਕੇ ਛੋਟੀ ਗੱਡੀ ਲੈ ਕੇ ਮੌਕੇ ਤੇ ਪਹੁੰਚੇ ਆ। ਅਸੀਂ 10-12 ਮਿੰਟਾਂ 'ਚ ਅੱਗ ਤੇ ਕੰਟਰੋਲ ਕਰ ਲਿਆ, ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਤਾਂ ਹੋ ਗਿਆ। ਬਾਕੀ ਜਿੱਦਾਂ ਅੱਗ ਸੀਗੀ, ਤੇਲ ਵਗੈਰਾ ਸੀਗਾ, ਕੜਾਹੀਆਂ ਵਗੈਰਾ ਸੀਗੀਆਂ, ਉਹ ਫਟਣ ਤੋਂ ਅਸੀਂ ਚੀਜ਼ ਬਚਾ ਲਈ ਹੈ। ਕੋਲ ਦੋ ਤਿੰਨ ਡਰਮ ਵੀ ਪਏ ਸੀ ਤੇਲ ਦੇ, ਉਹ ਵੀ ਅਸੀਂ ਬਚਾ ਲਏ ਸੇਫ, ਤੇ ਅੱਗ ਵੈਸੇ ਕੰਟਰੋਲ ਆ ਜੀ ਹੁਣ।
ਪਤਾ ਲੱਗਿਆ ਕਾਹਦੇ ਨਾਲ ਲੱਗੀ ਸ਼ਾਰਟ?
ਇਹ ਮਾਲਕਾਂ ਦੇ ਦੱਸਣ ਅਨੁਸਾਰ ਕਹਿੰਦੇ ਵੀ ਸ਼ਾਰਟ ਸਰਕਟ ਰਾਹੀਂ ਹੋਇਆ ਜੀ। ਜੋ ਭੱਠੀਆਂ ਵਗੈਰਾ ਜੀ ਇਹਨਾਂ ਆਪਦੇ ਇਲੈਕਟ੍ਰਿਸਿਟੀ ਤੇ ਚਲਾਉਂਦੇ ਆ ਨਾ ਜੀ, ਤੇਲ ਵਾਲੀਆਂ ਭੱਠੀਆਂ, ਮੋਟਰਾਂ ਵਗੈਰਾ ਚੱਲਦੀਆਂ, ਉਹ ਤੋਂ ਕਿਤੇ ਹੀਟ ਹੋ ਕੇ ਕੋਈ ਕਹਿੰਦੇ ਆ ਵੀ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗਣ ਦਾ ਹੈ ਸਾਨੂੰ ਖਦਸ਼ਾ ਜੀ।
ਦੱਸਦੀ ਕਿ ਅੱਗ ਦੇ ਖੌਫਨਾਕ ਤਾਂਡਵ ਦੀਆਂ ਇਹ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਭਾਗਸਰ ਰੋਡ ਤੇ ਉੱਪਰ ਭੁਜੀਏ ਦੀ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। Bureau report, Jagbani TV.